ਇਹਨਾਂ ਨੂੰ ਚਾਹੇ ਪੰਜ ਕਿਲੋਮੀਟਰ ਦੂਰ ਤਾਰ ਦਿਓ, ਚਾਹੇ ਦਸ ਕਿਲੋਮੀਟਰ ਦੂਰ ਤਾਰ ਦਿਓ, ਇਹਨਾਂ ਨੇ ਇਹਨਾਂ ਦੇ ਵਿੱਚ ਇੰਨਾ ਜਜ਼ਬਾ ਆ Shiromani Akali Dal ਪ੍ਰਤੀ, ਇਹਨਾਂ ਨੇ ਇੱਥੇ ਕਾਨਫਰੰਸ ਦੇ ਵਿੱਚ ਪਹੁੰਚਣਾ ਹੀ ਪਹੁੰਚਣਾ ਆ। ਸਰਕਾਰ ਦੀਆਂ ਏਡੀਆਂ ਵੱਡੀਆਂ ਘਟੀਆ ਕਰਤੂਤਾਂ ਤੇ ਨਿਖੇਧੀ ਦੇ ਉੱਤੇ ਉਤਰ ਕੇ ਆਏ ਆ। ਸਾਡੇ ਮਾਝੇ ਦੇ ਜਰਨੈਲ ਸਰਦਾਰ Bikram Singh Majithia ਨੂੰ ਅੱਜ ਬਿਨਾਂ ਵਜ੍ਹਾ ਪਿਛਲੇ ਡੇਢ ਦੋ ਮਹੀਨਿਆਂ ਤੋਂ ਅੰਦਰ ਬੰਦ ਕੀਤਾ ਹੋਇਆ। ਇਹ ਸ਼ੇਰ ਕਦੀ ਪਿੰਜਰਿਆਂ 'ਚ ਨਹੀਂ ਪੈਂਦੇ, ਇਹ ਕੋਈ ਬਹੁਤਾ ਸਮਾਂ ਨਹੀਂ ਆ। ਅੱਜ ਤੁਹਾਨੂੰ ਉਹਦੀ ਥਾਪੀ ਡਰਾਉਂਦੀ ਆ, ਉਹਦੀਆਂ ਮੁੱਛਾਂ ਦੇ ਵੱਟ ਡਰਾਉਂਦੇ ਆ। ਦਿਨ ਥੋੜਿਆਂ ਦੀ ਗੱਲ ਆ, ਜੱਟ ਜਾ ਕੇ ਥਾਪੀ ਵੀ ਮਾਰੂਗਾ ਤੇ ਮੁੱਛਾਂ ਨੂੰ ਵੱਟ ਵੀ ਦੇਊਗਾ ਇਸੇ ਸਟੇਜ ਤੇ ਆਣ ਕੇ। ਇਹਨਾਂ ਨੂੰ ਇਹ ਕੈਮਰੇ ਲਾਏ ਉਹਦੇ ਉੱਤੇ, ਉਹ ਕਹਿੰਦੇ ਜਦੋਂ ਭਗਵੰਤ ਮਾਨ ਵੇਂਦਾ ਤੇ ਮੁੱਛਾਂ ਨੂੰ ਵੱਟ ਦਿੰਦਾ ਤੇ ਕਹਿੰਦਾ ਯਾਰ ਬੰਦ ਕਰ ਦੋ ਇਹਦੇ, ਉਹ ਫੇਰ ਬੰਦ ਕਰਾ ਦਿੰਦਾ ਵੀ ਇਹ ਜੇਲ੍ਹ 'ਚ ਬੈਠਾ ਵੀ ਮੁੱਛਾਂ ਨੂੰ ਵੱਟ ਦਿੰਦਾ। ਭਰਾਓ, ਗੱਲ ਕੋਈ ਨਹੀਂ ਆ, ਹੱਕ ਤੇ ਸੱਚ ਦੀ ਗੱਲ ਜਿਹਨੇ ਕਰਨੀ ਆ ਉਹਨੂੰ ਇਹਨਾਂ ਅੰਦਰ ਦੇਣਾ ਹੀ ਦੇਣਾ। ਉਹਨੇ ਹਮੇਸ਼ਾ ਪੰਜਾਬ ਦੀ, ਪੰਜਾਬੀਅਤ ਦੀ ਤੇ ਸਾਰੇ ਭੈਣ ਭਰਾਵਾਂ ਦੀ, ਗਰੀਬਾਂ ਦੀ ਬਾਂਹ ਫੜੀ ਆ, ਹਮੇਸ਼ਾ ਆਵਾਜ਼ ਬੁਲੰਦ ਕੀਤੀ ਆ। ਇਸ ਕਰਕੇ ਇਹ ਜ਼ੁਲਮ ਜਿੰਨਾ ਮਰਜ਼ੀ ਕਰ ਲੈਣ, ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਦੇ ਨਾਲ ਥੋੜੇ ਦਿਨਾਂ ਦੇ ਵਿੱਚ ਹੀ ਇਹ ਸਾਰਾ ਕੁਝ ਜਿਹੜਾ ਇਹਨਾਂ ਦਾ ਡਰਾਮਾ ਚੱਲ ਰਿਹਾ ਸਮਾਪਤ ਹੋ ਜਾਣਾ। ਇਹ ਜਿਹੜੀ ਸਰਕਾਰ ਆਈ ਆ, ਇਹ ਇਤਿਹਾਸ ਦੇ ਵਿੱਚ ਕਿਤਾਬਾਂ 'ਚ ਪੜ੍ਹਨ ਨੂੰ ਮਿਲਿਆ ਕਰੂਗਾ ਕਿ ਇੱਕ ਵਾਰੀ ਪੰਜਾਬ 'ਚ ਇੱਕ ਸਰਕਾਰ ਬਣੀ ਸੀ ਜਿਹਦਾ ਮੁੜ ਕੇ ਕੋਈ ਨਾਂ ਨਿਸ਼ਾਨ ਨਹੀਂ ਰਹਿਣਾ। ਇਹ ਜਿੰਨੀ ਵੱਡੀ ਸਪੀਡ 'ਚ ਆਈ, ਉਹਦੇ ਨਾਲੋਂ ਦੂਣੀ ਸਪੀਡ 'ਚ ਵਾਪਸ ਜਾਊਗੀ। ਹਮੇਸ਼ਾ Shiromani Akali Dal ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਰਗੇ ਸੁਲਝੇ ਇਨਸਾਨ, ਜਿਨ੍ਹਾਂ ਨੇ ਪੰਜ ਛੇ ਵਾਰ ਪੰਜਾਬ ਦੀ ਸੇਵਾ ਕੀਤੀ ਬਤੌਰ ਮੁੱਖ ਮੰਤਰੀ, ਸਰਦਾਰ Sukhbir Singh Badal ਜਿਨ੍ਹਾਂ ਨੇ ਪੰਜਾਬ ਦੀ ਡਿਵੈਲਪਮੈਂਟ ਦਾ ਇਤਿਹਾਸ ਬਦਲ ਕੇ ਰੱਖਿਆ। ਅੱਜ ਲੋਕ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਫੇਰ ਯਾਦ ਕਰਦੇ ਆ ਕਿ Shiromani Akali Dal ਦੀ ਸਰਕਾਰ ਆਵੇ ਤੇ ਸਾਡਾ ਪੰਜਾਬ ਫੇਰ ਉਸੇ ਤਰ੍ਹਾਂ ਹੱਸਦਾ ਵਸਦਾ, ਫੇਰ ਲੋਕਾਂ ਦੇ ਵਿੱਚ ਚਿਹਰਿਆਂ ਦੇ ਵਿੱਚ ਘਰਾਂ 'ਚ ਰੌਣਕਾਂ ਆਉਣ। ਇਹ ਤੇ ਸਾਡੇ ਕੋਲੋਂ ਆ ਲੈਂਡ ਪੂਲਿੰਗ ਕਰਕੇ ਜ਼ਮੀਨਾਂ ਵੀ ਖੋਹਣ ਦੇ ਉੱਤੇ ਆ ਗਈ ਆ ਕਿ ਜ਼ਮੀਨਾਂ ਵੀ ਇਹਨਾਂ ਤੋਂ ਖੋਹ ਲਈਏ। ਇਹ ਵੀ ਇਹਨਾਂ ਦਾ ਕਾਲੇ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਜਾਣਾ ਕਿ ਇਹਦੋਂ ਮਾੜੀ ਸਰਕਾਰ ਕਦੀ ਜ਼ਿੰਦਗੀ 'ਚ ਨਹੀਂ ਆ ਸਕਦੀ, ਜਿਹੜੀ ਸਾਡੀ ਰੋਜੀ ਰੋਟੀ ਨੂੰ ਵੀ ਪੈ ਗਈ ਆ। ਅੱਜ ਕਿਸਾਨ ਦਾ ਜੇ ਪਰਿਵਾਰ ਪਲਦਾ ਤਾਂ ਉਹ ਇਸ ਜ਼ਮੀਨ ਤੋਂ ਪਲਦਾ, ਜੇ ਕਿਸੇ ਮਜ਼ਦੂਰ ਦਾ ਪਲਦਾ ਤਾਂ ਉਹਦਾ ਵੀ ਇਸ ਜ਼ਮੀਨ ਤੋਂ ਪਲਦਾ। ਇਸ ਕਰਕੇ ਭਰਾਓ, ਇਹ ਥੋੜੇ ਦਿਨਾਂ ਦੇ ਪ੍ਰਾਹੁਣੇ ਆ, ਸਮਾਂ ਜੇ ਉਹ ਨਹੀਂ ਰਿਹਾ ਤੇ ਰਹਿਣਾ ਇਹ ਵੀ ਨਹੀਂ ਹੈਗਾ। ਤਗੜੇ ਹੋ ਜਾਓ, ਆਪਣੀ Shiromani Akali Dal ਦੀ ਆਉਣ ਵਾਲੀ ਦੋ ਹਜ਼ਾਰ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਫਿਰ ਇਤਿਹਾਸ ਰਚਾਂਗੇ ਤੇ Shiromani Akali Dal ਦੀ ਸਰਕਾਰ ਬਣਾਵਾਂਗੇ। ਦਾਸ ਇੰਨੇ ਹੀ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਏ। ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦਾ ਹੀ ਹਾਰਦਿਕ ਤੌਰ ਤੇ ਧੰਨਵਾਦ ਹੈ। ਸੋ ਰਣਜੀਤ ਸਿੰਘ ਜੀ ਦੌਲੋ ਨੰਗਲ, ਸੁਖਵਿੰਦਰ ਸਿੰਘ ਜੀ ਸਾਬੀ ਜੀ ਸਰਕਲ ਪ੍ਰਧਾਨ, ਯਾਦਵਿੰਦਰ ਸਿੰਘ ਜੀ ਯੂਥ ਵਿੰਗ ਔਰ ਬਿੱਲੂ ਪ੍ਰਧਾਨ ਜੀ ਸਰਲੀ, ਤਰਸੇਮ ਸਿੰਘ ਪ੍ਰਧਾਨ, ਮੇਵਾ ਸਿੰਘ ਜੀ, ਕਰਮ ਸਿੰਘ ਜੀ ਸੂਬੇਦਾਰ, ਮੰਗਲ ਸਿੰਘ, ਸਰਬਜੀਤ ਸਿੰਘ, ਬਲਦੇਵ ਸਿੰਘ ਤੇ ਸੁੱਚਾ ਸਿੰਘ। ਚੇਅਰਮੈਨ ਸਰਦਾਰ ਗੁਰਦੇਵ ਸਿੰਘ ਜੀ ਧਾਰੋਵਾਲੀ, ਸੀਨੀਅਰ ਆਗੂ ਕੁਲਬੀਰ ਸਿੰਘ ਜੀ ਰਿਆੜ, ਬਲਵਿੰਦਰ ਸਿੰਘ ਜੀ ਢਿਲਵਾਂ, ਸਾਹਿਲ ਜੀ ਲੰਗਾਹ ਤੋਂ, ਬਾਬਾ ਅਨੂਪ ਸਿੰਘ ਚੇਅਰਮੈਨ, ਪੀਏ ਤੇਜਵੀਰ ਸਿੰਘ ਜੀ ਸੋਨੂ ਅਹਿਮਦਾਬਾਦ, ਹਲਕਾ ਡੇਰਾ ਬਾਬਾ ਨਾਨਕ ਤੋਂ ਸੰਗਤ ਪਹੁੰਚੀ ਹੈ। ਬਹੁਤ ਬਹੁਤ ਧੰਨਵਾਦ ਧੰਨਵਾਦ ਹੈ ਵੀਰਾਂ ਦਾ। ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ ਪਹੁੰਚੇ ਨੇ, ਭਾਈ ਅਮਰਜੀਤ ਸਿੰਘ ਜੀ ਬੰਡਾਲਾ, ਭਾਈ ਸੁਰਜੀਤ ਸਿੰਘ ਜੀ ਤੁਗਲਵਾਲ, ਭਾਈ ਜੋਧ ਸਿੰਘ ਜੀ ਸਮਰਾ, ਭਾਈ ਸੁਰਜੀਤ ਸਿੰਘ ਜੀ ਭਿੱਟੇਵੱਡ ਸਾਹਿਬ ਅਤੇ ਉਹਨਾਂ ਦੇ ਨਾਲ ਹੋਰ ਮੈਂਬਰ ਸਾਹਿਬਾਨ ਪੁੱਜੇ ਨੇ। ਸਰਦਾਰ ਵੀਰ ਸਿੰਘ ਜੀ ਲੋਪੋਕੇ ਸਾਡੇ ਸੀਨੀਅਰ ਅਕਾਲੀ ਆਗੂ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਿਆ ਜਾਂਦਾ ਹੈ। ਸੋ ਮੈਂ ਸਾਰੇ ਹੀ ਮੈਂਬਰ ਸਾਹਿਬਾਨਾਂ ਵੱਲੋਂ ਸਾਡੇ ਹਲਕੇ ਦੇ ਸੀਨੀਅਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ, ਸਾਡੇ ਸਾਰਿਆਂ ਤੋਂ ਵੱਡੇ ਸਰਦਾਰ ਅਮਰਜੀਤ ਸਿੰਘ ਜੀ ਭਲਾਈਪੁਰ ਸਾਹਿਬ, ਉਹਨਾਂ ਨੂੰ ਸਟੇਜ ਤੋਂ ਸੱਦਾ ਦਿੰਦਾ ਹਾਂ ਕਿ ਉਹ ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਭਾਈ ਅਮਰਜੀਤ ਸਿੰਘ ਜੀ ਭਲਾਈਪੁਰ ਜੋ ਸਾਡੇ ਹਲਕੇ ਦੇ ਨੇ, ਜਲਾਲ ਉਸਮਾ ਸਾਹਿਬ ਵੱਲੋਂ ਬੇਨਤੀ ਹੈ ਕਿ ਦੋ ਮਿੰਟ ਧੰਨਵਾਦ ਕਰਦੇ ਸੰਗਤ। ਸੋ ਉਹਨਾਂ ਦੇ ਵੀ ਹਾਜ਼ਰੀ ਪ੍ਰਵਾਨ ਕਰਨੀ। ਉਹਨਾਂ ਤੋਂ ਬਾਅਦ ਦੇ ਵਿੱਚ ਬੇਨਤੀ ਹੈ ਭਾਈ ਸੁਰਜੀਤ ਸਿੰਘ ਜੀ ਭਿੱਟੇਵੱਡ, ਉਹ ਦੋ ਮਿੰਟ ਵਾਸਤੇ ਸੰਕੋਚਵੇਂ ਸ਼ਬਦਾਂ ਦੇ ਨਾਲ ਸੰਗਤਾਂ ਦੇ ਨਾਲ ਸਾਂਝ ਪਾਉਣਗੇ। ਔਰ ਰਾਣਾ ਪਲਵਿੰਦਰ ਸਿੰਘ ਜੀ ਦਬੁਰਜੀ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਪ ਸਥਾਨ ਤੇ ਬਾਬਾ ਬਕਾਲਾ ਸਾਹਿਬ ਵਿਖੇ ਜੁੜ ਬੈਠੇ ਸਮੁੱਚੀ ਲੀਡਰਸ਼ਿਪ ਤੇ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਧਰਤੀ ਨੂੰ ਬੜੇ ਵੱਡੇ ਭਾਗ ਨੇ ਇਸ ਧਰਤੀ ਦੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਤਪੱਸਿਆ ਕੀਤੀ ਔਰ ਇੱਥੇ ਹੀ ਗੁਰੂ ਸਾਹਿਬ ਨੂੰ ਮੱਖਣ ਸ਼ਾਹ ਜੀ ਲੁਬਾਣਾ ਨੇ ਆਣ ਕੇ ਗੁਰੂ ਲਾਧਰ ਦਾ ਖਿਤਾਬ ਦਿੱਤਾ ਔਰ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜਿਹੜੇ ਉਹ ਗੁਰਗੱਦੀ ਤੇ ਬੈਠੇ ਔਰ ਅਸੀਂ ਅੱਜ ਉਹਨਾਂ ਦਾ ਦਿਨ ਮਨਾਉਣ ਜਾ ਰਹੇ ਹਾਂ। ਇੱਥੇ ਆਪਾਂ ਇੱਕ ਸਿਆਸੀ ਵੱਡੀ ਕਾਨਫਰੰਸ ਕਰ ਰਹੇ ਹਾਂ। ਇਸ ਸਿਆਸੀ ਕਾਨਫਰੰਸ ਦਾ ਮਕਸਦ ਹੈ ਕਿ ਪੰਜਾਬ ਦੇ ਚੱਲ ਰਹੀ ਸਰਕਾਰ ਜਿਹੜੀ ਇਹ ਉਹਨਾਂ ਭੁਲੇਖਾ ਪਾਊ ਲੋਕਾਂ ਦੀ, ਜਿਨ੍ਹਾਂ ਨੇ ਭੁਲੇਖਾ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ ਸੀ, ਉਹਨਾਂ ਨੂੰ ਭਜਾਉਣ ਦੇ ਵੀ ਦਿਨ ਆ ਗਏ ਆ। ਵੀਰੋ, ਉਹਨਾਂ ਨੇ ਪੰਜਾਬ ਨੂੰ ਲੁੱਟਣ ਲਈ, ਇਸ ਸੂਬੇ ਨੂੰ ਲੁੱਟਣ ਲਈ ਬੜੇ ਵੱਡੇ ਮਨਸੂਬੇ ਘੜੇ ਨੇ। ਅੱਜ ਹੀ ਮੈਂ ਵੇਖ ਰਿਹਾ ਸੀ ਕਿ ਟੀਵੀ ਤੇ ਆਪਣਾ ਕੇਜਰੀਵਾਲ, ਸਿਸੋਦੀਆ ਤੇ ਨਾਲ ਦਿੱਲੀ ਵਾਲੀ ਲੀਡਰਸ਼ਿਪ ਜਿਹੜੀ ਆ ਉਹ ਅੱਗੇ ਲਾ ਕੇ ਤੁਰੀ ਹੁੰਦੀ ਆ, ਤੇ ਜਿਹੜਾ ਤੁਸੀਂ ਇੱਥੋਂ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਣਾਇਆ ਉਹਦੀ ਕਿਤੇ ਸ਼ਕਲ ਨਹੀਂ ਦਿਸਦੀ, ਤੇ ਜੇ ਸ਼ਕਲ ਦਿਸਦੀ ਆ ਤੇ ਸ਼ਕਲ ਤੋਂ ਦਿਸਦਾ ਹੈ ਵੀ ਉਹਦੇ ਪੱਲੇ ਕੱਖ ਨਹੀਂ। ਔਰ ਵੀਰੋ, ਇਹ ਸਮਾਂ ਤੁਹਾਡਾ ਸਤਾਈ ਦਾ ਆ ਗਿਆ। ਇਸ ਸਤਾਈ ਦੇ ਸਮੇਂ ਨੂੰ ਵੇਖਦਿਆਂ ਆਪਾਂ ਪੰਜਾਬ ਦੀ ਸਰਕਾਰ ਜਿਹੜੀ ਹੈ ਬਣਾਉਣੀ ਆ, ਔਰ ਉਹ ਬਣਾਉਣੀ ਹੈ Shiromani Akali Dal ਦੀ। ਪੰਜਾਬ 'ਚ Shiromani Akali Dal ਨੇ ਹਮੇਸ਼ਾ ਹੀ, ਜਦੋਂ ਵੀ ਇੱਥੇ Shiromani Akali Dal ਦਾ ਰਾਜ ਆਇਆ ਹੈ ਤੇ ਪੰਜਾਬ ਦੇ ਖਜ਼ਾਨੇ ਦਾ ਮੂੰਹ ਲੋਕਾਂ ਦੀ ਭਲਾਈ ਵਾਸਤੇ ਹੋਇਆ ਹੈ, ਪਿੰਡਾਂ ਵੱਲ ਹੋਇਆ ਹੈ, ਪਿੰਡਾਂ ਦਾ ਵਿਕਾਸ ਹੋਇਆ, ਲੋਕਾਂ ਦਾ ਵਿਕਾਸ ਹੋਇਆ, ਨੌਕਰੀਆਂ ਮਿਲੀਆਂ ਹੈ। ਔਰ ਅੱਜ Shiromani Akali Dal ਨੂੰ ਲੋਕੀ ਯਾਦ ਕਰਦੇ ਆ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਯਾਦ ਕਰਦੇ ਆ, ਸਰਦਾਰ Sukhbir Singh Badal ਨੂੰ ਯਾਦ ਕਰਦੇ ਆ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਮੈਂ ਤੁਹਾਡਾ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਲੀਡਰਸ਼ਿਪ ਦਾ ਧੰਨਵਾਦ ਕਰਦਾ। ਤੁਸੀਂ ਸਾਡੇ ਜ਼ਿਲ੍ਹੇ ਚ ਆਏ ਜੇ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਮੇਰੇ ਵੀਰ ਰਾਣਾ ਰਣਬੀਰ ਸਿੰਘ ਜੀ ਲੋਪੋਕੇ, ਮੇਰੇ ਵੀਰ ਲਾਲੀ ਗੁਰਿੰਦਰਪਾਲ ਸਿੰਘ ਜੀ ਰਣੀਕੇ ਸਾਹਿਬ, ਉਹ ਵੀ ਸਟੇਜ ਤੇ ਬੈਠੇ ਹੋਏ ਨੇ। ਸਾਡੇ ਅਤੀ ਸਤਿਕਾਰਯੋਗ ਭੈਣ ਜੀ ਜਗਰੂਪ ਕੌਰ, ਪ੍ਰਧਾਨ ਜ਼ਿਲ੍ਹਾ ਅੰਮ੍ਰਿਤਸਰ ਇਸਤਰੀ Akali Dal, ਉਹ ਵੀ ਪਹੁੰਚੇ ਨੇ। ਉਹਨਾਂ ਦੇ ਨਾਲ ਰਣਜੀਤ ਕੌਰ, ਬੀਬੀ ਪ੍ਰਭਜੀਤ ਕੌਰ, ਇਹਨਾਂ ਸਾਰਿਆਂ ਦਾ ਹੀ ਧੰਨਵਾਦ ਕੀਤਾ ਜਾਂਦਾ ਹੈ। ਸੋ ਮੈਂ ਅਦਬ ਸਹਿਤ ਬੇਨਤੀ ਕਰਾਂਗਾ ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ, ਉਹ ਦੋ ਮਿੰਟ ਵਾਸਤੇ ਆਈਆਂ ਹੋਈਆਂ ਸੰਗਤਾਂ ਦੇ ਨਾਲ ਵਿਚਾਰਾਂ ਦੀ ਸਾਂਝ ਕਰਨਗੇ। ਸਰਦਾਰ ਅਲਵਿੰਦਰਪਾਲ ਸਿੰਘ ਜੀ ਪੱਖੋਕੇ। ਹਲਕਾ ਡੇਰਾ ਬਾਬਾ ਨਾਨਕ ਤੋਂ ਬਲਵਿੰਦਰ ਸਿੰਘ ਜੀ ਢਿੱਲੋਂ ਸਰਕਲ ਪ੍ਰਧਾਨ, ਚੇਅਰਮੈਨ ਸਰਬਜੀਤ ਸਿੰਘ ਜੀ, ਸਤਨਾਮ ਸਿੰਘ ਜੀ ਪਟਵਾਰੀ ਸਾਹਿਬ, ਡਾਕਟਰ ਬਲਰਾਜ ਸਿੰਘ ਜੀ ਕੋਟਲੀ, ਜਸਪਿੰਦਰ ਸਿੰਘ ਜੀ ਸਰਪੰਚ ਸਾਹਿਬ, ਜਸਵਿੰਦਰ ਸਿੰਘ ਜੀ, ਬਲਜੀਤ ਸਿੰਘ ਜੀ ਸਰਪੰਚ, ਸਰਪੰਚ ਕਸ਼ਮੀਰ ਸਿੰਘ ਜੀ, ਸਾਰਿਆਂ ਦਾ ਹੀ ਹਾਰਦਿਕ ਧੰਨਵਾਦ। ਬਾਕੀ ਨਾਮ ਬਾਅਦ ਦੇ ਵਿੱਚ ਆਪ ਜੀ ਦੇ ਸਨਮੁਖ ਕਰਾਂਗੇ। ਅਲਵਿੰਦਰਪਾਲ ਸਿੰਘ ਜੀ ਪੱਖੋਕੇ, ਉਹ ਦੋ ਮਿੰਟ ਵਾਸਤੇ ਸੰਗਤਾਂ ਦੇ ਸਨਮੁਖ ਹੋਣ ਜਾ ਰਹੇ ਨੇ। ਬਹੁਤ ਬਹੁਤ ਸਤਿਕਾਰ, ਧੰਨਵਾਦ ਹੈ।
ਸੱਚਾ ਗੁਰੂ ਲਾਧੋਰੇ ਦੇ ਅੱਜ ਇਸ ਇਤਿਹਾਸਕ ਦਿਹਾੜੇ ਤੇ ਇਕੱਤਰ ਹੋਈ ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਸੰਗਤ ਵਿੱਚ ਹਾਜ਼ਰੀ ਲਵਾ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਰਜਿੰਦਰ ਸਿੰਘ ਜੀ ਧਾਮੀ, ਸਟੇਜ ਤੇ ਬਿਰਾਜਮਾਨ ਸਰਦਾਰ ਸੁੱਚਾ ਸਿੰਘ ਜੀ ਲੰਗਾਹ ਸਾਬਕਾ ਮੰਤਰੀ ਪੰਜਾਬ, ਸਰਦਾਰ ਗੁਲਜ਼ਾਰ ਸਿੰਘ ਜੀ ਰਣੀਕੇ ਸਾਬਕਾ ਮੰਤਰੀ ਪੰਜਾਬ, ਜਿਨ੍ਹਾਂ ਨੇ ਇਸ ਕਾਨਫਰੰਸ ਨੂੰ ਸਫਲ ਬਣਾਉਣ ਵਾਸਤੇ ਬਹੁਤ ਵੱਡੀ ਮਿਹਨਤ ਕੀਤੀ, ਇਹਨੂੰ ਆਰਗੇਨਾਈਜ਼ ਕੀਤਾ। ਬਾਕੀ ਸਾਰੇ ਮੇਰੇ ਵੀ ਚੀਮਾ ਸਾਹਿਬ Shiromani Akali Dal ਦੇ ਮੁੱਖ ਬੁਲਾਰੇ, ਉਹਨਾਂ ਦੀ ਆਮਦ ਵੀ ਤੇ ਦਰਜਾ ਬਰਦਰਜਾ ਸੀਨੀਅਰ ਲੀਡਰਸ਼ਿਪ ਬੈਠੀ ਆ ਤੇ ਮੇਰੇ ਸਾਹਮਣੇ ਬੈਠੇ ਸਤਿਕਾਰਯੋਗ ਵੀਰੋ, ਪਿਆਰ ਨਾਲ ਗੱਜ ਵੱਜ ਕੇ ਫਤਿਹ ਬੁਲਾਉਣੀ ਆ। ਸਿੰਘਾਂ ਦੀ ਫਤਿਹ ਢਿੱਲੀ ਨਹੀਂ ਚਾਹੀਦੀ। ਫਤਿਹ ਬੁਲਾਓਗੇ ਫਤਿਹ ਜ਼ਰੂਰ ਹੋਊਗੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰੋ, ਇਹ ਤੁਹਾਡੀ ਮਾਝੇ ਵਾਲੀ ਫਤਿਹ ਨਹੀਂ ਗੀ। ਫਤਿਹ ਬੁਲਾਓ, ਤੁਹਾਡਾ ਮਨ ਫਤਿਹ ਪਾਊਗਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਇਤਿਹਾਸਕ ਦਿਹਾੜੇ ਤੇ ਆਪਾਂ ਇੱਕ ਸਿਆਸੀ ਕਾਨਫਰੰਸ ਦੇ ਰੂਪ 'ਚ ਬੈਠੇ ਹਾਂ। ਪਿੰਡ ਦੀ, ਪੰਚਾਇਤਾਂ ਦੀ, ਇਲਾਕੇ ਦੀ ਅੱਜ ਸ਼ਤਾਬਦੀ ਤਿੰਨ ਸੌ ਪੰਜਾਹ ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਜਿਨ੍ਹਾਂ ਦੀ ਯਾਦ 'ਚ ਅੱਜ ਆਪਾਂ ਜੁੜੇ ਹਾਂ, ਮਨਾ ਰਹੇ ਹਾਂ। ਸਾਡੇ ਕੋਲ ਜਿਹੜੀ ਸਰਕਾਰ ਆਈ ਆ, ਉਹਦੇ ਕੰਮਕਾਰ ਤੁਸੀਂ ਵੇਖ ਲਿਆ। ਅਸੀਂ ਅੱਜ ਵਡਾਲਾ ਵੱਲੋਂ ਸੜਕ ਤੇ ਆ ਰਹੇ ਸੀ। ਸੜਕ ਪਹਿਲੋਂ ਕਿਤੇ ਬਾਦਲ ਸਾਹਿਬ ਦੇ ਟਾਈਮ ਦੀ ਬਣੀ ਸੀ, ਅਠਾਰਾਂ ਵੀਹ ਫੁੱਟ ਚੌੜੀ ਸੜਕ ਆ ਉਹ, ਪਰ ਉਹ ਸੜਕ ਤੇ ਆਉਂਦਿਆਂ ਚਾਰ ਕਿਲੋਮੀਟਰ ਦੇ ਪੈਂਡੇ ਚੂਲਾਂ ਲੱਗੀਆਂ, ਕਿਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਮਹਾਰਾਜ ਨੌਵੇਂ ਪਾਤਸ਼ਾਹ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਆ। ਇਹ ਗੁਰੂ ਘਰ ਨੂੰ ਅੱਜ ਉਹਨਾਂ ਦਾ ਦਿਹਾੜਾ ਮਨਾਉਣਾ ਹੋਵੇ, ਇੱਥੇ ਦਸ ਮਣ ਬੱਜਰੀ ਪਾ ਦਈਏ ਕਿਤੇ। ਤੁਹਾਡੇ ਅੱਖਾਂ ਦੇ ਸਾਹਮਣੇ ਲੰਘ ਕੇ ਆਏ ਹਾਂ, ਅਸੀਂ ਵੀ ਆਏ ਹਾਂ, ਮਗਰੋਂ ਸੰਗਤ ਬਹੁਤ ਆ ਰਹੀ ਹੈ ਸਾਰੀ ਲੇਟ ਇਸੇ ਕਰਕੇ ਵੀ ਗੱਡੀਆਂ ਵੀ ਨਹੀਂ ਤੁਰ ਰਹੀਆਂ। ਸੋ ਆਪਾਂ ਉਹ ਦਿਨ ਵੇਖੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਪੰਜਾਬ ਦੇ ਮੁੱਖ ਮੰਤਰੀ ਸੀ, ਮੂੰਹੋਂ ਮੰਗੀਆਂ ਗ੍ਰਾਂਟਾਂ ਮਿਲਦੀਆਂ ਸੀ, ਗ੍ਰਾਂਟਾਂ ਪਿੰਡਾਂ 'ਚ ਲੱਗੀਆਂ ਸੀ, ਸੜਕਾਂ ਬਣੀਆਂ, ਸਕੂਲ ਬਣੇ, ਕੋਈ ਐਸੀ ਗੱਲ ਨਹੀਂ ਰਹਿ ਗਈ ਜਿਹੜਾ ਮੈਂ ਨਾਂ ਲਵਾਂ, ਕੋਈ ਐਸਾ ਕੰਮ ਨਹੀਂ ਰਹਿ ਗਿਆ ਜ਼ਿਮੀਂਦਾਰ ਦੇ ਖਾਤੇ ਦਾ ਜਾਂ ਮੇਰੇ ਦਲਿਤ ਵੀਰਾਂ ਦੇ ਖਾਤੇ ਦਾ, ਭਾਵੇਂ ਸ਼ਗਨ ਸਕੀਮ ਸੀ, ਭਾਵੇਂ ਬੁਢਾਪਾ ਪੈਨਸ਼ਨਾਂ ਸੀ, ਭਾਵੇਂ ਬਿਜਲੀ ਦੇ ਬਿੱਲ ਸੀ, ਭਾਵੇਂ ਨਹਿਰੀ ਮਾਲੀਆ ਸੀ, ਆਪਾਂ ਗਿਣੀ ਜਾਈਏ ਤੇ ਗਿਣਤੀ ਮੁੱਕ ਜਾਂਦੀ ਆ। ਪਰ ਉਸ ਤੋਂ ਬਾਅਦ ਦੱਸੋ ਕਿੰਨੇ ਕੀ ਕੀਤਾ। ਜੇ ਬਿਜਲੀ ਦਿੱਤੀ ਫ੍ਰੀ ਤਾਂ Akali Dal ਦੀ ਸਰਕਾਰ ਨੇ ਜਦੋਂ ਸਤਾਨਵੇਂ ਚ ਆਈ, ਮਾਲੀਆ ਵੀ ਮਾਫ ਕੀਤੇ, ਬਿਜਲੀ ਵੀ ਮੁਫਤ ਕੀਤੀ। ਇਹ ਜਿਹੜੀ ਨਵੀਂ ਸਰਕਾਰ ਤੁਹਾਡਾ ਬਦਲਾਅ ਲਿਆਉਣਾ ਚਾਹੁੰਦੀ ਸੀ, ਇਹਨੇ ਕੀ ਬਦਲਾਅ ਲਿਆਂਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਜਿਹੜਾ ਨਸ਼ਾ ਕਦੇ ਚੋਰੀ ਛਿਪੀ ਵਿਕਦਾ ਸੀ, ਉਹ ਹੁਣ ਟੈਲੀਫੋਨਾਂ ਤੇ ਵਿਕਣ ਲੱਗ ਪਿਆ। ਰੋਜ਼ ਆਂਦਾ ਸੀ ਨਸ਼ਾ ਬੰਦ ਕਰ ਦਾਂਗੇ ਅਸੀਂ, ਦੋ ਮਹੀਨੇ 'ਚ ਕਰ ਦਾਂਗੇ, ਚੌਂ ਮਹੀਨੇ 'ਚ ਕਰ ਦਾਂਗੇ। ਲੋਕ ਪੀੜਤ ਹੋ ਚੁੱਕੇ ਆ ਇਹਨਾਂ ਦੀਆਂ ਇਹਨਾਂ ਗੱਲਾਂ ਸੁਣ ਸੁਣ ਕੇ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ, ਇਹ ਨਸ਼ਾ ਇਹਨਾਂ ਨੇ ਬੰਦ ਨਹੀਂ ਕਰਨਾ। ਇਹ ਨਸ਼ਾ ਤੁਹਾਨੂੰ ਆਪ ਜ਼ਿੰਮੇਵਾਰੀ ਲੈ ਕੇ ਆਪਣੇ ਬੱਚਿਆਂ ਦੀ ਤੁਹਾਨੂੰ ਆਪ ਮਿਹਨਤ ਕਰਨੀ ਪਊ, ਆਪ ਆਪਣੇ ਬੱਚਿਆਂ ਤੇ ਪਰਿਵਾਰਾਂ ਨੂੰ ਸਾਂਭਣਾ ਪਊ, ਤਾਂ ਜਾ ਕੇ ਇਹ ਕੰਮ ਆਪਣਾ ਸਫਲ ਹੋਣਾ। ਸਰਕਾਰ ਤੋਂ ਆਸ ਤੁਸੀਂ ਨਾ ਰੱਖਿਓ। ਭਾਵੇਂ ਦਿੱਲੀ ਦੀ ਸਰਕਾਰ ਕੋਈ ਵੀ ਰਹੀ ਆ, ਉਹਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਤੇ ਡਾਕਾ ਮਾਰਿਆ, ਪੰਜਾਬੀਅਤ ਤੇ ਡਾਕਾ ਮਾਰਿਆ, ਸਿੱਖ ਕੌਮ ਦੇ ਸਰੂਪ ਤੇ ਡਾਕਾ ਮਾਰਿਆ। ਔਰੰਗਜ਼ੇਬ ਸੀ, ਉਹ ਵੀ ਜ਼ੁਲਮ ਕਰਦਾ ਰਿਹਾ, ਕਾਂਗਰਸ ਸੀ, ਉਹਨੇ ਵੀ ਸਾਡਾ Sri Akal Takhat Sahib ਢਹਿ ਢੇਰੀ ਕਰਕੇ ਉਹਨੇ ਵੀ ਜ਼ੁਲਮ ਦੀ ਅੱਤ ਕੀਤੀ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਅੱਜ ਜੇ ਬੀਜੇਪੀ ਦੀ ਸਰਕਾਰ ਕੇਂਦਰ 'ਚ ਬੈਠੀ ਆ, ਉਹ ਵੀ ਉਹੀ ਕੰਮ ਕਰ ਰਹੀ ਆ ਲੁਕੇ ਰੂਪ ਦੇ ਵਿੱਚ ਹੀ। ਇੰਦਰਾ ਗਾਂਧੀ ਨੇ ਕਾਂਗਰਸ ਦੇ ਰੂਪ ਦੇ ਵਿਆਜ ਦੇ ਵਿੱਚ ਤੇ ਯਾਰੇ ਰੂਪ 'ਚ ਐਮਰਜੈਂਸੀ ਲਾਤੀ ਸੀ। ਇਹ ਜਿਹੜੀ ਦਿੱਲੀ ਦੀ ਸਰਕਾਰ ਹੁਣ ਬੈਠੀ ਆ, ਉਹਨੇ ਇਨਡਾਇਰੈਕਟਲੀ ਐਮਰਜੈਂਸੀ ਲਾਤੀ ਆ ਤੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰ ਰਿਹਾ। ਸਾਡੇ ਪਾਣੀਆਂ ਨੂੰ ਅੱਜ ਵੀ ਖੋ ਰਹੇ ਆ। ਜਿਨ੍ਹਾਂ ਨੇ ਬੋਲਣਾ, ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਉਹਨੂੰ ਇਸ ਕੰਮ ਦਾ ਹੀ ਨਹੀਂ ਪਤਾ ਵੀ ਪੰਜਾਬ ਦੇ ਮਸਲੇ ਉਠਾਉਣੇ ਕਿਵੇਂ ਆ। Shiromani Akali Dal ਦੀ ਸਰਕਾਰ ਬਣੀ ਵੀ ਤੁਸਾਂ ਬਣਾਈ ਵੀ ਤੁਸਾਂ ਹੀ ਬਣਾਈ ਸੀ ਸਾਰੀ, ਪਰ ਉਹਨੇ ਅਸੀਂ ਲੜੇ ਆ ਪਾਣੀ ਦੇ ਮਸਲਿਆਂ ਤੇ, ਸਾਡਾ ਕੋਈ ਘਰ ਦਾ ਮਸਲਾ ਨਹੀਂ ਸੀ। ਅਸੀਂ ਲੜੇ ਆ ਬੇਰੁਜ਼ਗਾਰੀ ਤੇ, ਤੇ ਮੋਰਚੇ ਲੱਗੇ ਪਾਣੀ ਤੇ, ਤੇ ਜਿਹਦਾ ਰਿਜ਼ਲਟ ਸਾਨੂੰ ਪਾਣੀ ਮੰਗਿਆ, ਬਾਬਾ ਕਨ੍ਹਈਆ ਤੇ ਪਾਣੀ ਮੰਗਿਆ, ਆਪਣੇ ਦੁਸ਼ਮਣ ਨੂੰ ਪਾਣੀ ਵੀ ਪਿਆਉਂਦਾ ਰਿਹਾ।
ਅਸੀਂ ਪਾਣੀ ਮੰਗਿਆ, ਸਾਡੇ ਬੱਚਿਆਂ ਦਾ, ਸਾਡੇ ਪਰਿਵਾਰਾਂ ਦਾ ਪੂਰੇ ਇਹਨਾਂ ਪੰਦਰਾਂ ਸਾਲ ਪਚਾਸੀ ਤੋਂ ਲੈ ਕੇ ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਸਾਡਾ ਘਾਣ ਕੀਤਾ ਇਹਨਾਂ ਨੇ। ਉਹ ਪਾਣੀ ਸੀ, ਸਾਰਾ ਪਾਣੀ ਦਾ ਮਸਲਾ ਸੀ। ਪਰ ਹੁਣ ਸਾਡੇ ਪ੍ਰਧਾਨ Shiromani Akali Dal ਦੇ ਪ੍ਰਧਾਨ ਸਰਦਾਰ sukhbir Singh Badal ਇਹ ਨਹੀਂ ਚਾਹੁੰਦੇ ਵੀ ਅੱਗੇ ਵਰਗਾ ਕੋਈ ਸਟੈਪ ਲੈ ਕੇ ਆਪਣੇ ਬੱਚਿਆਂ ਦਾ ਘਾਣ ਕੀਤਾ ਜਾਵੇ। ਨਵੇਂ ਨਵੇਂ ਪ੍ਰੋਗਰਾਮ ਦੇਵਾਂਗੇ। ਆ ਜਿਹੜਾ ਹੁਣ ਬਿੱਲ ਲਿਆਂਦਾ ਸੀ ਉਹਦਾ ਵਿਰੋਧ ਡਟ ਕੇ Shiromani Akali Dal ਨੇ ਕੀਤਾ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਵੱਡੇ ਇਕੱਠ ਹੋਏ ਆ, ਇਕੱਠ ਹੋਏ ਤੁਹਾਡੇ ਆ, ਤੁਹਾਡਾ ਇਕੱਠ ਜਿਹੜਾ ਤੁਹਾਨੂੰ ਅਜੇ ਲੱਗਦਾ ਲੋਕਾਂ ਨੂੰ ਪਿੱਛੋਂ ਆਉਣ ਨਹੀਂ ਦੇਣ ਦੇ। ਇਹ ਅਜੇ ਆ ਥਾਂ ਕੋਈ ਰਹਿਣਾ ਨਹੀਂ ਭਰਨ ਵਾਲਾ, ਇਹ ਇਹ ਪੰਜਾਂ ਦਸ ਮਿੰਟਾਂ ਦੀ ਗੱਲ ਭਰਿਆ ਹੀ ਲੋ ਤੁਹਾਡੇ ਸਾਹਮਣੇ। ਸੋ ਮੇਰਾ ਭਾਵ ਲੋਕ ਚਾਹੁੰਦੇ ਨੇ, ਤੁਸੀਂ ਚਾਹੁੰਦੇ ਨੇ, ਅਸੀਂ ਵੇਖ ਲਿਆ ਦੂਜੀਆਂ ਸਰਕਾਰਾਂ ਨੂੰ, ਅਸੀਂ ਕਾਂਗਰਸ ਵੀ ਵੇਖ ਲਈ ਆ, ਆਹ ਬਦਲਾਅ ਲਈ ਵੀ ਤੁਸੀਂ ਵੇਖ ਲਈ ਆ। ਤੁਹਾਡੇ ਮਨ 'ਚ ਹੁਣ ਪੂਰਾ ਚਾਅ ਤੇ ਉਤਸ਼ਾਹ ਆਉਣ ਵਾਲੇ ਸਮੇਂ Shiromani Akali Dal ਦੀ ਸਰਕਾਰ ਬਣੇ, ਉਹ ਤੁਸਾਂ ਬਣਾਉਣੀ ਆ। ਤੁਹਾਡੇ ਮਨ 'ਚ ਉਤਸ਼ਾਹ ਵਾ। ਜੇ ਤੇ ਮੇਰੀ ਗੱਲ ਨੂੰ ਤੁਸੀਂ ਦਰੁਸਤ ਮੰਨਦੇ ਜੇ ਵੀ ਆਪਾਂ ਸਰਕਾਰ ਬਣਾਉਣੀ ਆ, ਤੇ ਤੁਸੀਂ ਜਿਹੜਾ ਮਗਰੋਂ ਮੈਂ ਨਾਅਰਾ ਮਾਰਨਾ, ਤੁਸੀਂ ਉਹਦਾ ਜੈਕਾਰੇ ਦਾ ਜਿਹੜਾ ਜਵਾਬ ਆ ਦੋਵੇਂ ਹੱਥ ਖੜੇ ਕਰਕੇ ਦੇਣਾ ਵਾ। ਮੈਂ ਇੰਨੀਆਂ ਗੱਲਾਂ ਕਰਕੇ ਪ੍ਰਬੰਧਕਾਂ ਦਾ ਧੰਨਵਾਦ ਹੈ ਜਿਨ੍ਹਾਂ ਬਹੁਤ ਵਧੀਆ ਪ੍ਰਬੰਧ ਕੀਤਾ। ਮੈਂ ਆਈ ਸੰਗਤ ਦਾ ਵੀ ਧੰਨਵਾਦ ਕਰਦਾ। ਮੈਂ ਜ਼ਿਲ੍ਹੇ ਤਰਨਤਾਰਨ ਤੋਂ ਜਿੰਨੇ ਲੋਕ ਉੱਧਰੋਂ ਸਾਰੇ ਆ ਰਹੇ ਜੇ ਪਹੁੰਚੇ ਨਹੀਂ, ਆ ਜਾਣਗੇ, ਉਹਨਾਂ ਦਾ ਵੀ ਧੰਨਵਾਦ ਕਰਦਾ ਪਹਿਲੋਂ ਹੀ। ਸੋ ਮੈਂ ਇੱਕ ਤੁਹਾਡੇ ਅਗਾੜੀ ਜੈਕਾਰਾ ਜ਼ਰੂਰ ਬੁਲਾਉਣਾ। ਜੇ ਤੁਸੀਂ ਚਾਹੁੰਦੇ ਜੇ ਪੰਜਾਬ 'ਚ ਬਾਦਲ ਸਾਹਿਬ ਦੀ ਸਰਕਾਰ ਆਵੇ, Shiromani Akali Dal ਦੀ ਸਰਕਾਰ ਆਵੇ, ਦੋਵੇਂ ਧੜੇ ਹੱਥ ਚੁੱਕ ਕੇ ਗੱਜ ਕੇ ਬੁਲਾਉਣਾ, ਬੁਲਾਓ ਜੈਕਾਰਾ, ਬੋਲੇ ਸੋ ਨਿਹਾਲ। ਇੱਕ ਹੋਰ ਬੁਲਾ ਦਿਓ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਆਪਣੇ ਸਾਰੇ ਵੀਰਾਂ ਦਾ ਕਰਕੇ ਗੱਲ ਖਤਮ ਕਰਦਾ।
ਬਹੁਤ ਬਹੁਤ ਧੰਨਵਾਦ ਹੈ। ਰਣਜੋਤ ਸਿੰਘ ਜੀ ਕਾਲੋਂ ਵਰਕਿੰਗ ਕਮੇਟੀ ਦੇ ਮੈਂਬਰ ਨੇ, Youth Akali Dal ਦੇ ਮੈਨੇਜਰ ਜੋਬਨਜੀਤ ਸਿੰਘ ਜੀ, ਇੰਸਪੈਕਟਰ ਸਰਦਾਰ ਕੁਲਦੀਪ ਸਿੰਘ ਜੀ ਰਿਆੜ। ਬਹੁਤ ਹੀ ਸਤਿਕਾਰ ਕੀਤਾ ਜਾਂਦਾ ਹੈ ਨਵਜਿੰਦਰ ਸਿੰਘ ਜੀ ਗਾਂਧੀ, ਜ਼ਿਲ੍ਹਾ ਪ੍ਰਧਾਨ ਯੂਥ ਵਿੰਗ Shiromani Akali Dal. ਗੁਰਦੀਪ ਸਿੰਘ ਜੀ ਅਦਲੀਵਾਲਾ ਸਰਕਲ ਪ੍ਰਧਾਨ, ਹਰਪਾਲ ਸਿੰਘ ਜੀ ਭੱਲਾ, ਭਲਵਾਨ ਜੀ ਸਰਪੰਚ ਲਦੇ, ਤੇਜ ਇਕਬਾਲ ਸਿੰਘ ਜੀ, ਬੱਬੂ ਮਾਨ ਜੀ, ਅਵਤਾਰ ਸਿੰਘ ਜੀ, ਸੁਖਵੰਤ ਸਿੰਘ ਜੀ ਪੰਚ, ਜਗਬੀਰ ਸਿੰਘ ਜੀ ਸਰਕਲ ਪ੍ਰਧਾਨ, ਭਗਤ ਸਿੰਘ ਜੀ ਝੰਜੋਟੀ ਵਾਲੇ, ਸ੍ਰੀ ਨਰਿੰਦਰ ਕੁਮਾਰ ਜੀ ਬਹਿਲ ਸੈਂਟਰਲ ਅੰਮ੍ਰਿਤਸਰ ਹਲਕਾ ਤੋਂ ਇੰਚਾਰਜ ਨੇ, ਸਵਰਨ ਸਿੰਘ ਜੀ ਹਰੀਪੁਰਾ, ਅਮਰਜੀਤ ਸਿੰਘ ਜੀ ਪੰਜਵੜ ਸਰਕਲ ਪ੍ਰਧਾਨ, ਪਰਮਜੀਤ ਸਿੰਘ ਜੀ ਪੰਜਵੜ, ਪ੍ਰਭਨੇਪ ਸਿੰਘ ਜੀ ਗਿੱਲ I T ਪ੍ਰਧਾਨ, ਰਣਜੋਤ ਸਿੰਘ ਜੀ ਸੰਧੂ, ਪਿਕੇਸ਼ ਸ਼ਰਮਾ ਜੀ, ਪਿੰਕੇਸ਼ ਸ਼ਰਮਾ, ਰਣਜੀਤ ਸਿੰਘ ਜੀ ਢਿੱਲੋਂ, ਸੀਨੀਅਰ ਅਕਾਲੀ ਲੀਡਰ ਕੁਲਦੀਪ ਸਿੰਘ ਜੀ ਪੰਡੋਰੀ, ਗੁਰਮੀਤ ਸਿੰਘ ਜੀ ਸੁਰ ਸਿੰਘ, ਇਹਨਾਂ ਸਾਰਿਆਂ ਦਾ ਹੀ ਹਾਰਦਿਕ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ। ਮਨਜੀਤ ਸਿੰਘ ਜੀ ਤਰਸਿੱਕਾ, ਸੁਰਿੰਦਰਪਾਲ ਸਿੰਘ ਜੀ ਸੁਰਜਨ ਸਿੰਘ ਵਾਲਾ ਯੂਥ ਅਕਾਲੀ ਆਗੂ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ। ਸਟੇਜ ਤੋਂ ਬਹੁਤ ਹੀ ਸਤਿਕਾਰ ਅਤੇ ਜੀ ਆਇਆਂ ਆਖਿਆ ਜਾਂਦਾ ਹੈ। ਸਤਿੰਦਰਜੀਤ ਸਿੰਘ ਜੀ ਛੱਜਲਵੱਡੀ ਸਾਹਿਬ, ਹਲਕਾ ਜੰਡਿਆਲਾ ਗੁਰੂ ਇੰਚਾਰਜ, ਉਹ ਵੀ ਇੱਥੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਹੈ। ਉਹਨਾਂ ਦੇ ਨਾਲ ਆਏ ਹੋਏ ਸਾਰੀ ਟੀਮ ਦਾ ਵੀ ਧੰਨਵਾਦ। ਦਰਸ਼ਨ ਸਿੰਘ ਜੀ ਵਡਾਲੀ ਜਥੇ ਨਾਲ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਦੌਲੋ ਨੰਗਲ ਤੋਂ ਸਾਬੀ ਜੀ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਲਜ਼ਾਰ ਸਿੰਘ ਜੀ ਧੀਰੇਕੋਟ, ਜੁਝਾਰ ਸਿੰਘ ਜੀ ਬੰਡਾਲਾ, ਗੁਰਸੰਗਤ ਸਿੰਘ ਜੀ ਸਰਕਲ ਪ੍ਰਧਾਨ, ਗੁਰਮੀਤ ਸਿੰਘ ਜੀ ਜਾਣੀਆਂ, ਨੌ ਨਿਹਾਲ ਸਿੰਘ ਜੀ ਪ੍ਰਿੰਸੀਪਲ ਸਾਹਿਬ ਠੱਠੀਆਂ, ਸ਼ਮਸ਼ੇਰ ਸਿੰਘ ਜੀ ਸ਼ੇਰਾ ਮਹਿਤਾ ਚੌਂਕ, ਸੁਖਦੇਵ ਸਿੰਘ ਜੀ ਸੁੱਖਾ ਮਹਿਤਾ, ਬਾਪੂ ਸਰਦੂਲ ਸਿੰਘ ਜੀ ਬਹੁਤ ਪੁਰਾਣੇ ਸਾਡੇ ਬਾਪੂ ਸਰਦੂਲ ਸਿੰਘ ਜੀ ਸੈਦੋਕੇ, ਠੇਕੇਦਾਰ ਭਜਨ ਸਿੰਘ ਜੀ ਮਾਹਲ, ਹਰਜੀਤ ਸਿੰਘ ਜੀ ਗੋਲੂ ਤਰਸਿੱਕਾ, ਲਵਪ੍ਰੀਤ ਸਿੰਘ ਜੀ ਮੈਂਬਰ, ਸਾਹਲਪ੍ਰੀਤ ਸਿੰਘ ਜੀ ਤਰਸਿੱਕਾ, ਸੰਦੀਪ ਸਿੰਘ ਜੀ ਸੰਦੀਪ ਸਿੰਘ ਜੀ ਏ ਆਰ ਸਾਹਿਬ ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਹਾਰਦਿਕ ਤੌਰ ਤੇ ਸਤਿਕਾਰ ਕੀਤਾ ਜਾਂਦਾ। ਸ੍ਰੀ ਸੋ ਹੁਣ ਮੈਂ ਅਦਬ ਸਹਿਤ ਬੇਨਤੀ ਕਰਾਂਗਾ ਮੇਰੇ ਵੀਰ ਇਕਬਾਲ ਸਿੰਘ ਜੀ, ਸਾਡੇ Shiromani Akali Dal ਦੇ ਸੀਨੀਅਰ ਆਗੂ ਨੇ, ਉਹਨਾਂ ਨੂੰ ਬੇਨਤੀ ਹੈ, ਵੀਰ ਇਕਬਾਲ ਸਿੰਘ ਜੀ ਨੂੰ, ਉਹਨਾਂ ਨੂੰ ਬੇਨਤੀ ਹੈ ਦੋ ਮਿੰਟ ਦੇ ਵਿੱਚ ਆਪਣੇ ਕੁੱਜੇ ਵਿੱਚ ਸਮੁੰਦਰ ਬੰਦ ਕਰਨ ਵਾਲੀ ਗੱਲ ਕਰਨ। ਬਹੁਤ ਪੁਰਾਣੇ ਤੇ ਮਿਹਨਤੀ ਸਾਡੇ Shiromani Akali Dal ਦੇ ਆਗੂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟੇਜ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ, ਮੇਰਾ ਵੀਰ ਬਲਜੀਤ ਸਿੰਘ ਜਲਾਲ ਉਸਮਾ ਸਾਹਿਬ ਜਿਨ੍ਹਾਂ ਦੇ ਪ੍ਰਬੰਧ ਹੇਠ ਪ੍ਰੋਗਰਾਮ ਚੱਲ ਰਿਹਾ, ਲਗਾਹ ਸਾਹਿਬ ਦਰਜਾ ਬਦਰਜਾ ਜਿੰਨੇ ਵੀ ਦੇ ਵਿੱਚ ਜੁਝਾਰੂ Shiromani Akali Dal ਦੇ ਵਰਕਰ ਵੱਡੀ ਗਿਣਤੀ ਵਿੱਚ ਇੱਥੇ ਪਹੁੰਚੇ ਨੇ। ਭਾਵੇਂ ਤੁਹਾਨੂੰ ਰੁਕਾਵਟਾਂ ਪਾਈਆਂ ਜਾ ਰਹੀਆਂ, ਦੂਰ ਦੂਰ ਪੰਜ ਪੰਜ ਕਿਲੋਮੀਟਰ ਤੇ ਨਾਕੇ ਲਾ ਕੇ ਤੁਹਾਡੀਆਂ ਗੱਡੀਆਂ ਨਹੀਂ ਅੱਗੇ ਆਉਣ ਦਿੱਤੀਆਂ ਜਾ ਰਹੀਆਂ। ਅਸੀਂ ਵੀ ਨਿਕਲ ਕੇ ਆਏ ਆ, ਸੜਕਾਂ ਅੱਗੇ ਖਾਲੀ ਆ, ਪਿੱਛੇ ਨਾਕੇ ਲਾਤੇ ਆ। ਹਾਲੇ ਕਿ ਇਸ ਸੜਕ ਤੇ ਹੋਰ ਕਿਸੇ ਦਾ ਰੋਡ ਨਹੀਂ, ਕੇਵਲ ਤੇ ਕੇਵਲ ਇਸ ਕਾਨਫਰੰਸ ਨੂੰ ਆਉਣ ਵਾਲੀ ਸਾਰੀ ਸੰਗਤ ਨੇ ਆਉਣਾ, ਪਰ ਤੁਸੀਂ ਰੁਕਾਵਟਾਂ ਨੂੰ ਤੋੜ ਕੇ ਇੱਥੇ ਪਹੁੰਚੇ ਜੇ, ਤੁਹਾਡੇ ਅੱਗੇ ਸਿਰ ਝੁਕਦਾ। ਅੱਜ ਦਾ ਇਹ।
ਆਉਣ ਵਾਲੀ ਸ਼੍ਰੋਮਣੀ ਅਕਾਲੀ ਜਿਹੜੀ ਵੀਹ ਸੌ ਸਤਾਈ ਵਿੱਚ ਸਰਦਾਰ Sukhbir Singh Badal ਸਾਹਿਬ ਦੀ ਅਗਵਾਈ ਹੇਠ ਸਰਕਾਰ ਬਣਨੀ ਆ, ਉਹਦਾ ਤੁਸੀਂ ਮੁੱਢ ਬੰਨਣ ਲਈ ਆਏ ਜੇ, ਕਿਉਂਕਿ ਅੱਜ ਕੇਵਲ ਤੇ ਕੇਵਲ ਪੰਜਾਬ ਦੇ ਵਿੱਚ ਇੱਕੋ ਇੱਕ ਪਾਰਟੀ ਆ, ਪੰਜਾਬ ਦੀ ਮਾਂ ਪਾਰਟੀ Shiromani Akali Dal, ਜਿਹੜੀ ਅੱਜ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਲੜਾਈ ਲੜ ਰਹੀ ਆ। ਅੱਜ ਜਿਹੜੀ ਮੌਕੇ ਦੀ ਸਰਕਾਰ, ਝਾੜੂ ਵਾਲੇ ਦੀ ਸਰਕਾਰ ਆ, ਉਹਨੇ ਅੱਜ ਧਈਆ ਕੀਤਾ ਕਿ ਮੈਂ ਪੰਜਾਬ ਦਾ ਵਪਾਰ, ਕੇਵਲ ਤੇ ਕੇਵਲ ਇੱਕੋ ਇੱਕ ਪਾਰਟੀ Shiromani Akali Dal ਆ, ਜਿਹਦੇ ਜ਼ਰੀਏ ਆ ਜਿੰਨੇ ਵੀ ਮਹਾਂਪੁਰਸ਼ ਵੱਲੋਂ ਹੱਥ ਬੰਨ੍ਹ ਕੇ ਬੇਨਤੀ ਕਿ ਉਹ ਜਿੱਧਰ ਸਾਈਡ ਤੇ ਸੱਜੇ ਹੱਥ ਕਾਰਨਰ ਦੇ ਵਿੱਚ ਜਿੱਥੇ ਵੀ ਲੜ ਲਿਆ, ਅੱਜ ਆਪਾਂ ਨੂੰ ਸਾਰਿਆਂ ਨੂੰ ਤਕੜੇ ਹੋ ਕੇ ਧਈਆ ਕਰਨਾ ਚਾਹੀਦਾ ਕਿ ਅਸੀਂ ਇਸ ਜ਼ਾਲਮ ਸਰਕਾਰ ਦਾ ਡਟ ਕੇ ਵਿਰੋਧ ਕਰਕੇ, ਇਹ ਜਿਹੜਾ ਕਿਸਾਨ ਮਾਰੂ ਬਿੱਲ ਆ, ਇਹਦਾ ਵਿਰੋਧ ਕਰਕੇ ਆਪਾਂ ਇਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਣਾ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਦਾ ਵੀ ਧੰਨਵਾਦ ਕਰਦਾ ਕਿਉਂਕਿ ਬਹੁਤ ਸੀਨੀਅਰ ਬੁਲਾਰੇ ਬੈਠੇ ਸਾਰੀ ਸੰਗਤ ਦੇ ਆਪਣੇ ਨਾਲ ਦਰਸ਼ਨ ਦੇ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਆ। ਸਾਰੀ ਸੰਗਤ ਦਾ ਧੰਨਵਾਦ ਕਰਦਾ ਆ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਚ ਸੀਸ ਨਿਵਾਉਂਦਾ ਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਵਿੱਤਰ ਸਥਾਨ ਤੇ।